ਦੇਸ਼ ਦੀ ਖਾਤਰ ਜਿਨ੍ਹਾਂ punjabi ਨੌਜਵਾਨਾਂ ਨੇ ਜਾਨਾਂ ਵਾਰੀਆਂ, ਸ਼ਹਾਦਤਾਂ ਦਿੱਤੀਆਂ, ਅਜਿਹੇ ਸ਼ਹੀਦਾਂ ਦੇ ਸਤਿਕਾਰ ਲਈ, ਸਨਮਾਨ ਲਈ ਭਾਰਤ ਸਰਕਾਰ ਸ਼ਾਇਦ ਹੁਣ Bharat Ratna ਦੇਣ ਦੇ ਰੌਂ ਦੇ ਵਿੱਚ ਹੋ ਜਾਏ, ਕਿਉਂਕਿ ਅੱਜ ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਅਮਰ ਸਿੰਘ ਮੈਂਬਰ ਪਾਰਲੀਮੈਂਟ ਨੇ ਇੱਕ ਵੱਡੀ ਆਵਾਜ਼ ਬੁਲੰਦ ਕੀਤੀ ਹੈ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਮਦਨ ਲਾਲ ਢੀਂਗਰਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਤੇ ਚੰਦਰ ਸ਼ੇਖਰ ਆਜ਼ਾਦ ਜਿਹੇ ਜਿਹੜੇ ਸੂਰਬੀਰ ਨੇ, ਜਿਨ੍ਹਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਮੁੱਲਾ ਰੋਲ ਅਦਾ ਕੀਤਾ, ਆਪਣੀਆਂ ਜਾਨਾਂ ਵਾਰੀਆਂ, ਅਜਿਹੇ ਸ਼ਹੀਦਾਂ ਨੂੰ ਭਾਰਤ ਸਰਕਾਰ Bharat Ratna ਸਨਮਾਨ ਨਾਲ ਸਨਮਾਨਿਤ ਕਰੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਭਾਰਤ ਸਰਕਾਰ ਇਸ ਸੈਸ਼ਨ ਦੇ ਵਿੱਚ ਅਜਿਹਾ ਫੈਸਲਾ ਕਿਸ ਤਰ੍ਹਾਂ ਦਾ ਲੈਂਦੀ ਹੈ। ਭਾਰਤ ਵਾਸੀਆਂ ਨੂੰ ਹੁਣ ਇਸ ਮਾਮਲੇ ਸੰਬੰਧੀ ਵੱਡੀ ਉਡੀਕ ਹੈ। ਦੂਜੇ ਬੰਨੇ ਸੈਂਟਰ ਜੇਲ੍ਹ ਦੇ ਵਿੱਚ ਬੰਦ ਭਾਈ balwant singh rajoana, ਜਿਨ੍ਹਾਂ ਨੇ ਲੰਘੇ ਕੱਲ੍ਹ ਭੁੱਖ ਹੜਤਾਲ ਆਰੰਭੀ ਸੀ ਤੇ ਅੱਜ ਉਹਨਾਂ ਦੇ ਮੁਤਲਕ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜੀ ਅਹਿਮ ਬੈਠਕ ਸੱਦੀ ਗਈ ਸੀ, ਉਹਦੇ ਵਿੱਚ ਫੈਸਲਾ ਲਿਆ ਹੈ। ਕਹਿਣ ਦਾ ਭਾਵ ਕਿ ਭਾਈ rajoana ਨੂੰ ਆਦੇਸ਼ ਕੀਤਾ ਗਿਆ ਹੈ, ਹੁਕਮਨਾਮਾ ਇੱਕ ਤਰ੍ਹਾਂ, ਕਿ ਉਹ ਸਿਹਤ ਦੇ ਵਡੇਰੇ ਹਿੱਤਾਂ ਲਈ ਜਿਹੜੀ ਹੈ ਭੁੱਖ ਹੜਤਾਲ ਵਾਪਸ ਲੈਣ। ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਹੋਰ ਕਿਹੜੇ-ਕਿਹੜੇ ਫੈਸਲੇ ਹੋਏ ਨੇ, ਵਧੇਰੇ ਕਰਕੇ ਜਿਹੜੀ ਹੈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੀਗਾ ਭਾਈ balwant singh rajoana ਦੇ ਉਪਜੇ ਮਾਮਲੇ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਉਸ ਫੈਸਲੇ ਦੇ ਵਿੱਚ ਜਿਹੜੇ ਜਿਹੜੇ ਵੀ ਖੁਲਾਸੇ ਹੋਏ ਨੇ, ਕਿਹੜੇ-ਕਿਹੜੇ ਆਦੇਸ਼ ਲਏ ਗਏ ਨੇ, ਉਦੇਸ਼ ਲਏ ਗਏ ਨੇ, ਕਿਹੜੇ-ਕਿਹੜੇ ਨਿਰਣੇ ਹੋਏ ਨੇ, ਉਹ ਸਾਰਾ ਡਾਕਟਰ ਸਾਹਿਬ ਆਪਾਂ ਸਾਂਝਾ ਕਰੀਏ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਭਾਈ rajoana ਦੀ ਭੁੱਖ ਹੜਤਾਲ ਤੋਂ ਬਾਅਦ ਜੋ ਉਹਨਾਂ ਨੇ ਚਿੱਠੀ ਇਸ਼ੂ ਕੀਤੀ ਸੀ, ਜਾਰੀ ਕੀਤੀ ਸੀ, ਉਸ ਦੇ ਸੰਦਰਭ ਦੇ ਵਿੱਚ ਪੰਜ ਸਿੰਘ ਸਾਹਿਬਾਨ ਨੇ ਅੱਜ ਸ਼੍ਰੀ Akal Takht ਸਾਹਿਬ ਵਿਖੇ ਵੱਡੀ ਮੀਟਿੰਗ ਕੀਤੀ ਤੇ ਮੀਟਿੰਗ ਦੇ ਵਿੱਚ ਇਹ ਵਿਚਾਰਿਆ ਗਿਆ ਕਿ ਭਾਈ rajoana ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਭੁੱਖ ਹੜਤਾਲ ਨੂੰ ਸਥਗਿਤ ਕਰਨ ਅਤੇ ਉਹਨਾਂ ਦੀ ਰਿਹਾਈ ਦੇ ਲਈ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਜੋ ਕੇਂਦਰ ਸਰਕਾਰ ਨੇ ਜਿਵੇਂ ਨੋਟੀਫਿਕੇਸ਼ਨ ਜਾਰੀ ਕੀਤੇ ਸੀ ਉਹਦੇ ਮੁਤਾਬਕ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਦੇ ਲਈ ਤੇ ਹੋਰ ਬੰਦੀ ਸਿੰਘਾਂ ਬਾਰੇ ਇੱਕ ਕਮੇਟੀ ਬਣਾਈ ਗਈ ਹੈ, ਪੰਜ ਮੈਂਬਰੀ ਕਮੇਟੀ, ਇੱਕ ਵਫਦ ਬਣਾਇਆ ਗਿਆ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਹਮੀਦ ਸਿੰਘ ਕਾਲਕਾ ਜੀ, ਵਿਰਸਾ ਸਿੰਘ ਵਲਟੋਹਾ, ਰਜਿੰਦਰ ਸਿੰਘ ਹਮਦਰਦ ਅਤੇ ਭਾਈ balwant singh rajoana ਦੀ ਭੈਣ ਕਮਲਦੀਪ ਕੌਰ rajoana ਨੂੰ ਉਹਨਾਂ ਦਾ ਮੈਂਬਰ ਬਣਾਇਆ ਗਿਆ। ਪੰਜ ਮੈਂਬਰੀ ਵਫਦ ਹੈ ਜਿਹੜਾ ਕਿ ਜਾ ਕੇ ਕੇਂਦਰ ਸਰਕਾਰ ਦੇ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕਰੇਗਾ ਅਤੇ ਉਹਨਾਂ ਦੀ ਰਿਹਾਈ ਨੂੰ ਸੰਭਵ ਬਣਾਉਣ ਦੇ ਲਈ ਹਰ ਕੋਸ਼ਿਸ਼ ਕਰੇਗਾ। ਤੇ ਇਸ ਦੇ ਨਾਲ ਹੀ ਜਿਹੜਾ ਉਹਨਾਂ ਨੇ ਆਦੇਸ਼ ਭਾਈ rajoana ਨੂੰ ਦਿੱਤਾ ਹੈ ਕਿ ਉਹ ਪੰਥ ਦੇ ਲਈ, ਸਿਹਤ ਦੇ ਲਈ ਧਿਆਨ ਰੱਖਦੇ ਹੋਏ ਆਪਣੀ ਭੁੱਖ ਹੜਤਾਲ ਖਤਮ ਕਰ ਦੇਣ।
ਇਸ ਤਰ੍ਹਾਂ ਦੇ ਇਹ ਵੱਡੇ ਫੈਸਲੇ ਪੰਥਕ ਹਿੱਤਾਂ ਦੇ ਵਿੱਚ ਸਿੰਘ ਸਾਹਿਬ ਦੇ ਵੱਲੋਂ ਲਏ ਗਏ ਨੇਗੇ ਤੇ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ, ਕਿਉਂਕਿ Akal Takht ਸਾਹਿਬ ਦੇ ਉੱਪਰ ਇਹ ਮੀਟਿੰਗ ਹੋਈ ਹੈ ਤੇ ਭਾਈ rajoana ਨੇ ਵੀ ਆਪਣਾ, ਉਹਨਾਂ ਨੇ ਹੀ ਇਹ ਵੀ ਕਿਹਾ ਸੀ ਕਿ ਸ਼੍ਰੀ Akal Takht ਸਾਹਿਬ ਨੂੰ ਨੂੰ ਹੀ ਬੇਨਤੀ ਕੀਤੀ ਸੀ ਕਿ ਸਾਰੀ ਆਪਣੀ ਕਮਾਂਡ ਹੁਣ ਆਪਣੇ ਹੱਥ ਦੇ ਵਿੱਚ ਲੈਣ, ਤੇ ਸ਼੍ਰੀ Akal Takht ਸਾਹਿਬ ਤੇ ਹੁਣ ਇਹ ਮੀਟਿੰਗ ਹੋਈ ਹੈ ਪੰਜ ਸਿੰਘ ਸਾਹਿਬਾਨ ਦੀ, ਤੇ ਉਹ ਮੀਟਿੰਗ ਦਾ ਇਹ ਖੁਲਾਸਾ ਹੋਇਆਗਾ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਸ੍ਰੀ Akal Takht ਸਾਹਿਬ ਨੇ ਭਾਈ rajoana ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਉੱਤੇ ਕੇਂਦਰ ਸਰਕਾਰ ਨਾਲ ਗੱਲਬਾਤ ਦਾ ਜਿਹੜਾ ਅਗਲਾ ਦੌਰ ਆਰੰਭਿਆ। ਕਹਿਣ ਦਾ ਭਾਵ ਕਿ ਇਹ ਮਾਮਲਾ ਹੁਣ ਇੱਕ ਤਰ੍ਹਾਂ ਨਵੇਂ ਮੋੜ ਦੇ ਵਿੱਚ ਦਾਖਲ ਹੋਇਆ। ਡਾਕਟਰ ਸਾਹਿਬ, ਕੀ ਕੇਂਦਰ ਸਰਕਾਰ ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਨੂੰ ਤਿਆਰ ਹੋਏਗੀ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੀ Akal Takht ਸਾਹਿਬ ਦੀ ਬਹੁਤ ਵੱਡੀ ਥਾਂ ਹੈ ਸਿੰਘਾਂ ਤੇ ਸਿੱਖਾਂ ਦੇ ਵਿੱਚ, ਸਿੱਖ ਪੰਥ ਦੇ ਵਿੱਚ, ਕੌਮ ਦੇ ਵਿੱਚ, ਵਿਦੇਸ਼ ਦੇਸ਼ ਵਿਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ Akal Takht ਸਾਹਿਬ ਦੀ ਬਹੁਤ ਵੱਡੀ ਇਹ ਇੱਕ ਅਜ਼ਮਤ ਹੈ, ਇੱਜ਼ਤ ਹੈ, ਬਹੁਤ ਵੱਡਾ ਨਾਮ ਹੈ। ਤੇ Akal Takht ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਇਹ ਆਦੇਸ਼ ਦਿੱਤਾ ਜਾਣਾ, ਇਹਦੇ ਲਈ ਕੇਂਦਰ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੋ ਸਕਦੀ ਹੈ, ਕਿਉਂਕਿ ਇਹ ਮਾਮਲਾ ਸਿੱਖ ਪੰਥ ਦੇ ਨਾਲ ਜੁੜਿਆ ਹੋਇਆ ਹੈ, ਸਾਰੀ ਕਮਿਊਨਿਟੀ ਦੇ ਨਾਲ ਜੁੜਿਆ ਹੋਇਆ, ਦੇਸ਼ ਵਿਦੇਸ਼ ਦੀਆਂ ਜਿਹੜੀਆਂ ਤਾਕਤਾਂ, ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਧਰਮ ਦਾ ਤੇ ਸਾਰਾ ਮਾਮਲਾ ਇਹ ਪੂਰੀ ਤਰ੍ਹਾਂ ਜਥੇਦਾਰ ਸਾਹਿਬ ਜੀ ਦੇ ਆਦੇਸ਼ ਦੀ ਪਾਲਣਾ ਦੇ ਅਧੀਨ ਹੋਊਗਾ ਤੇ ਸਾਰੀ ਇਹ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਗੱਲਬਾਤ ਕਰਨ ਦੇ ਲਈ ਕੇਂਦਰ ਸਰਕਾਰ ਨੂੰ ਕੋਈ ਉਜ਼ਰ ਨਹੀਂ ਹੋਏਗਾ। ਜਿੱਥੋਂ ਤੱਕ ਵਿਚਾਰਵਾਨਾਂ ਦਾ ਕਹਿਣਾ ਹੈ ਤਾਂ ਸਿੱਖ ਪੰਥ ਦੇ ਜਿਹੜੇ ਪੁਰਾਣੇ ਮੰਨੇਯੋਗ ਇਤਿਹਾਸਕਾਰ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਇਹਦੇ ਵਿੱਚ ਕੇਂਦਰ ਸਰਕਾਰ ਨੂੰ ਕੋਈ ਉਜ਼ਰ ਨਹੀਂ ਹੋਵੇਗਾ। ਜੀ ਭਿੰਡਰ ਸਾਹਿਬ।
ਬਿਲਕੁਲ, ਇਸ ਸੰਬੰਧੀ ਹੁਣ Akal Takht ਸਾਹਿਬ ਦੇ ਆਏ ਆਦੇਸ਼ ਉੱਤੇ ਜਿਹੜਾ ਆਖਰੀ ਫੈਸਲਾ ਉਹ ਭਾਈ balwant singh rajoana ਨੇ ਖੁਦ ਲੈਣਾ, ਜਿਹੜੇ ਕਿ ਅੱਜ ਦੂਜੇ ਦਿਨ ਭੁੱਖ ਹੜਤਾਲ ਉੱਤੇ ਸਨ। ਉਹਨਾਂ ਦੀ ਭੈਣ ਕਮਲਦੀਪ ਕੌਰ ਨਾਲ ਜਿਹੜੀ ਗੱਲ ਹੋਈ ਹੈ, ਉਹਨਾਂ ਕਿਹਾ ਹੈ ਕਿ ਉਹਨਾਂ ਦੀ ਜਿਹੜੀ ਆ ਜੇਲ੍ਹ ਨਿਯਮਾਂ ਮੁਤਾਬਕ ਮੀਟਿੰਗ ਜਿਹੜੀ ਹੈ, ਮੁਲਾਕਾਤ, ਉਹ ਮੰਗਲਵਾਰ ਨੂੰ ਹੁੰਦੀ ਹੈ ਅਕਸਰ, ਤੇ ਹੁਣ ਜਿਹੜਾ Akal Takht ਸਾਹਿਬ ਦਾ ਫੈਸਲਾ ਹੋਇਆ ਉਹਦੇ ਮੁਤਲਕ ਉਹ ਜੇਲ੍ਹ ਪ੍ਰਸ਼ਾਸਨ ਨਾਲ ਸਮਾਂ ਲੈ ਕੇ ਉਹ ਭਾਈ rajoana ਨਾਲ ਗੱਲਬਾਤ ਕਰਨਗੇ। ਇਸ ਤੋਂ ਬਾਅਦ ਹੀ ਇਹ ਮਾਮਲਾ ਫਿਰ ਅੱਗੇ ਸਾਹਮਣੇ ਆਏਗਾ। ਡਾਕਟਰ ਸਾਹਿਬ, ਇਹਦੇ ਨਾਲ ਇੱਕ ਹੋਰ ਜੁੜਦਾ ਮਾਮਲਾ, Akal Takht ਸਾਹਿਬ ਵੱਲੋਂ ਪਿਛਲੇ ਸਮੇਂ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਰਿਪੋਰਟ ਲਈ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਾਮਲੇ ਸੰਬੰਧੀ, ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਸਮਾਂ ਮੰਗਿਆ ਸੀ। ਹਾਲਾਂਕਿ ਪੰਦਰਾਂ ਦਿਨ ਕਹਿਣ ਦਾ ਭਾਵ ਕਿ ਅੱਧੇ ਮਹੀਨੇ ਤੋਂ ਵੱਧ ਉਹ ਸਮਾਂ ਹੋ ਗਿਆ ਹੈ, ਹਾਲੇ ਤਾਈਂ ਗ੍ਰਹਿ ਮੰਤਰੀ ਕਹਿਣ ਦਾ ਭਾਵ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮਿਲਣ ਦਾ ਸਮਾਂ ਨਹੀਂ ਦਿੱਤਾ। ਹਾਲਾਂਕਿ Akal Takht ਸਾਹਿਬ ਦਾ ਜਿਹੜਾ ਕਹਿਣ ਦਾ ਭਾਵ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹਨਾਂ ਦਾ ਕੇਂਦਰ ਦੀ ਸਰਕਾਰ ਦੇ ਵਿੱਚ ਹੱਥ ਪੈਂਦਾ ਹੈ, ਕਿਉਂਕਿ ਇਸ ਵੇਲੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਜਿਹੜੇ ਆਗੂ ਨੇ, ਉਹ ਭਾਜਪਾ ਨਾਲ ਕਾਫੀ ਉਹਨਾਂ ਦੀ ਨੇੜਤਾ ਹੈ ਭਾਜਪਾ ਲੀਡਰਸ਼ਿਪ ਦੇ ਨਾਲ, ਤੇ ਭਾਜਪਾ ਦੇ ਦਿੱਲੀ ਨਾਲ ਸੰਬੰਧਿਤ ਇੱਕ ਉੱਘੇ ਆਗੂ ਤੇ ਜਿਹੜੇ ਸ਼੍ਰੋਮਣੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਦਾ ਤਾਂ ਸਿੱਧਾ ਜਿਹੜਾ ਹੱਥ ਉਹ ਅਮਿਤ ਸ਼ਾਹ ਨਾਲ ਤੇ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਨਾਲ ਪੈਂਦਾ, ਪਰੰਤੂ ਹਾਲੇ ਤਾਈਂ ਅਮਿਤ ਸ਼ਾਹ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਗਾਈ ਗੁਹਾਰ ਨੂੰ ਪ੍ਰਵਾਨ ਨਹੀਂ ਕੀਤਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਕਾਰਨ ਕੀ ਹੈ, ਪੰਜ ਰਾਜਾਂ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਇਹ ਵੀ ਹੋ ਸਕਦਾ ਹੈ ਹੋਮ ਮਿਨਿਸਟਰ ਸਾਹਿਬ ਦੇ ਆਪਣੇ ਬੜੇ ਰੁਝੇਵੇਂ ਹੁੰਦੇ ਨੇ ਤੇ ਉਹਨਾਂ ਦੇ ਪਾਸ ਕਈ ਰਾਜਾਂ ਦੀ ਕਮਾਂਡ ਵੀ ਸੀ, ਇਸ ਕਰਕੇ ਨਹੀਂ ਸਮਾਂ ਦਿੱਤਾ ਗਿਆ ਹੋਣਾ, ਕਿਉਂਕਿ ਹੁਣ ਭਾਰਤੀ ਜਨਤਾ ਪਾਰਟੀ ਤਿੰਨ ਸਟੇਟਾਂ ਦੇ ਵਿੱਚ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਆਈ ਹੈ ਤੇ ਉਹ ਪੂਰੇ ਹੌਸਲੇ ਦੇ ਵਿੱਚ ਹੈ।
ਹੂੰ
ਤੇ ਹੁਣ ਇਸ ਸੰਦਰਭ ਦੇ ਵਿੱਚ ਜਦੋਂ ਕਿ ਸ਼੍ਰੀ Akal Takht ਸਾਹਿਬ ਨੇ ਭਾਈ rajoana ਨੂੰ ਵੀ ਤਾਂ ਆਦੇਸ਼ ਕੀਤਾ ਕਿ ਆਪਣੀ ਭੁੱਖ ਹੜਤਾਲ ਖਤਮ ਕਰੋ ਅਤੇ ਦੂਸਰੇ ਪਾਸੇ ਉਹਨਾਂ ਨੇ ਕਮੇਟੀ ਦਾ ਗਠਨ ਕੀਤਾ, ਇਹਦੇ ਵਿੱਚ ਇਸ ਦੇ ਵਿੱਚ ਸੰਬੰਧਿਤ ਸਰਕਾਰ ਨੂੰ ਮੇਰਾ ਖਿਆਲ ਨਹੀਂ ਕੋਈ ਉਜ਼ਰ ਹੋਏਗਾ। ਤੇ ਇਹ ਇਸ ਕਮੇਟੀ ਦਾ ਗਠਨ ਵੀ ਬੜਾ ਸੋਚ ਸਮਝ ਕੇ ਉਹਨਾਂ ਨੇ ਕੀਤਾ, ਜਿਸ ਦੇ ਵਿੱਚ ਬੜੇ ਪ੍ਰਭਾਵਸ਼ਾਲੀ ਵਿਅਕਤੀ ਵੀ ਨੇ ਸ਼ਾਮਲ ਨੇ, ਜਿਹੜੇ ਕੇਸ ਕੇਸ ਨੂੰ ਪੂਰੀ ਤਰ੍ਹਾਂ ਪਲੀਡ ਕਰਨਗੇ ਤੇ ਜਿਨ੍ਹਾਂ ਦਾ
ਬਿਲਕੁਲ, ਜਿਵੇਂ ਆਪਾਂ ਗੱਲ ਕਰੀਏ ਅਜੀਤ ਅਖਬਾਰ ਸਮੂਹ ਦੇ ਸੰਪਾਦਕ ਬਰਜਿੰਦਰ ਸਿੰਘ ਜੀ, ਕਿਉਂਕਿ ਉਹਨਾਂ ਦਾ ਜਿਹੜੀ ਕਿ ਕੇਂਦਰੀ ਲੀਡਰਸ਼ਿਪ ਨਾਲ ਵਾਹ ਵਾਸਤਾ ਰਹਿੰਦਾ ਹੈ, ਇੱਕ ਵੱਡਾ ਜ਼ਰੀਆ ਬਣੇਗਾ ਕਿ ਇਹਨਾਂ ਦੀ ਕੇਂਦਰ ਨਾਲ ਗੱਲਬਾਤ ਅੱਗੇ ਤੁਰੇ, ਮੀਟਿੰਗ ਹੋ ਸਕੇ। ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਜਿਹੜੇ ਕਮੇਟੀ ਦੇ ਵਿੱਚ ਹੁਣ ਪਾਏ ਗਏ ਨੇ, ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹ ਵੀ ਨੇ, ਉਹ ਵੀ ਖੈਰ ਦਿੱਲੀ ਦੀ ਜਿਹੜੀ ਆ ਕੇਂਦਰੀ ਲੀਡਰਸ਼ਿਪ ਜਿਹੜੀ ਭਾਜਪਾ ਦੀ ਹੈ ਉਹਦੇ ਨਾਲ ਆਪਣਾ ਅਸਰ ਰਸੂਖ ਵਰਤ ਸਕਦੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਹੀ ਹੈ ਨਾ, ਸਰਦਾਰ ਬਰਜਿੰਦਰ ਸਿੰਘ ਹਮਦਰਦ ਦਾ ਪ੍ਰਧਾਨ ਮੰਤਰੀ ਦੇ ਨਾਲ ਵੀ ਨੇੜਤਾ ਹੈ ਤੇ ਇੱਕ ਬੜਾ ਵੱਡਾ ਉਹਨਾਂ ਦਾ ਅਕਸ ਹੈ ਜਿਹੜਾ ਕਿ ਲੰਬੇ ਸਮੇਂ ਤੋਂ।
ਦੂਜੇ ਬੰਨੇ ਦੂਜੇ ਬੰਨੇ ਡਾਕਟਰ ਸਾਹਿਬ ਇੱਕ ਕੌਮ ਦਾ ਮਾਮਲਾ ਹੈ ਤਾਂ ਖੈਰ, ਕਿਉਂਕਿ ਜਿਹੜੀ ਹੈ ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਜਿੰਨੀ ਵੀ ਕਿੰਨੀ ਵੀ ਕਿਉਂ ਨਾ ਬਹੁਮਤ ਦੇ ਵਿੱਚ ਹੋਵੇ, ਉਹਨੂੰ ਆਪਣੇ ਨਾਗਰਿਕਾਂ ਦੀ ਹਰ ਵਰਗ ਦੀ ਕਮਿਊਨਿਟੀ ਦੀ ਗੱਲ ਸੁਣਨੀ ਵੀ ਇੱਕ ਜ਼ਰੂਰੀ ਹੈ। ਜੀ ਡਾਕਟਰ ਸਾਹਿਬ।
ਇਹ ਵੀ ਇੱਕ ਦੇਖਣ ਯੋਗ ਹੈ ਕਿ ਸ਼੍ਰੀ Akal Takht ਸਾਹਿਬ ਵੱਲੋਂ ਇਸ ਤਰ੍ਹਾਂ ਦਾ ਇੱਕ ਹੁਕਮਨਾਮਾ ਜਾਰੀ ਹੋ ਕੇ ਜਿਸ ਦੇ ਤਹਿਤ ਇਹ ਕਮੇਟੀ ਦਾ ਗਠਨ ਕੀਤਾ ਗਿਆ, ਇਹਦੀ ਅਹਿਮੀਅਤ ਦਿੱਤੀ ਜਾਊਗੀ।
ਹੂੰ
ਦੋ ਸੰਸਥਾਵਾਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਨਾਲ ਹੀ ਬੀਬੀ rajoana ਹੈ ਜੋ ਕਿ ਭਾਈ rajoana ਸਾਹਿਬ ਦੀ ਭੈਣ ਹੈ, ਉਹ ਉਸ ਵਫਦ ਦੇ ਵਿੱਚ ਹੈ। ਤੇ ਇਸ ਕਰਕੇ ਜ਼ਰੂਰੀ ਹੈਗਾ ਕਿਉਂਕਿ ਇਹ ਇਸ ਦੇ ਵਿੱਚੋਂ ਕਿਸੇ ਨੂੰ ਮਤਲਬ ਆਪਣੇ ਨਿੱਜੀ ਲਾਭ ਨਾਲੋਂ ਪੰਥ ਦੇ ਹਿੱਤਾਂ ਦੇ ਲਈ ਤੇ ਸ਼੍ਰੀ Akal Takht ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਕਾਰਜ ਕਰਨਾ ਹੋਊਗਾ ਤੇ ਸਾਰੇ ਸਿੱਖ ਇਸ ਦੇ ਉੱਪਰ ਇਕਮਤ ਵੀ ਹੋਣਗੇ ਤੇ ਹੋਰ ਵੀ punjabi ਪਿਆਰੇ ਜਿਹੜੇ ਇਸ ਤਰ੍ਹਾਂ Punjab ਦੇ ਨਾਲ ਹਿੱਤ ਰੱਖਦੇ ਨੇ ਤੇ Punjab ਪ੍ਰਤੀ ਉਹਨਾਂ ਦੀ ਵੱਧ ਯੋਗਦਾਨ ਵੀ ਹੈ ਤੇ punjabi ਪਿਆਰ ਰੱਖਦੇ ਨੇ, ਉਹ ਵੀ ਇਸ ਸੰਬੰਧ ਦੇ ਵਿੱਚ ਲਾਜ਼ਮੀ ਹੈਗੇ ਕੇਂਦਰੀ ਲੀਡਰਸ਼ਿਪ ਨੂੰ, ਕੇਂਦਰ ਸਰਕਾਰ ਨੂੰ ਇਸ ਦੇ ਵਿੱਚ ਕਾਇਲ ਕਰਨ ਦੇ ਲਈ। ਤੇ ਇਸ ਸੰਬੰਧ ਦੇ ਵਿੱਚ ਜਿਹੜੀ ਵੱਡੀ ਟੌਪ ਬਿਊਰੋਕ੍ਰੇਸੀ ਹੈ, ਉਹ ਵੀ ਇਸ ਸੰਬੰਧ ਦੇ ਵਿੱਚ ਆਪਣੀ ਅੱਛੀ ਰਾਏ ਦੇ ਕੇ ਇਸ ਮਾਮਲੇ ਨੂੰ ਨਜਿੱਠਣ ਦੇ ਵਿੱਚ ਸਹਾਈ ਹੋ ਸਕਦੀ ਹੈ। ਜੀ ਭਿੰਡਰ ਸਾਹਿਬ।
ਉਂਝ ਵੀ ਡਾਕਟਰ ਸਾਹਿਬ, ਇਸ ਮਾਮਲੇ ਸੰਬੰਧੀ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜ਼ਰੀਏ ਇੱਕ ਐਲਾਨ ਵੀ ਹੋਇਆ, ਕਹਿ ਲਈਏ ਕਿ ਕੇਂਦਰ ਸਰਕਾਰ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਉੱਤੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੋਇਆ ਤੇ ਅਜਿਹੇ ਦੇ ਨਾਲ ਜਿਹੜਾ ਮਾਮਲਾ ਅੱਗੇ ਵਧਣਾ ਕੋਈ ਔਖਾ ਵੀ ਨਹੀਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਨਾਂ ਪ੍ਰਸਥਿਤੀਆਂ ਜਿਹੜੀਆਂ ਮੌਕੇ ਦੀਆਂ ਹੁਣ ਜਿਸ ਤਰ੍ਹਾਂ ਆਪਾਂ ਦੇਖਿਆ ਜਾਵੇ ਇਹ ਪ੍ਰਸਥਿਤੀਆਂ ਬਣੀਆਂ ਨੇ, ਇਹ ਬਿਲਕੁਲ ਸਾਰਥਕ ਲੱਗਦੀਆਂ ਨੇ ਕਿ ਇਹ ਮਾਮਲਾ ਹੋਰ ਵੀ ਅੱਗੇ ਵਧੇਗਾ। ਅਗਲੀ ਪਾਰਲੀਮੈਂਟ ਦੀਆਂ ਚੋਣਾਂ ਵੀ ਆ ਰਹੀਆਂ ਨੇ ਤੇ ਭਾਰਤੀ ਜਨਤਾ ਪਾਰਟੀ ਦੀ ਆਪਣੀ ਜਿਹੜੀ punjab ਪ੍ਰਤੀ ਨੀਤੀ ਆ ਉਹਦੇ ਵਿੱਚ ਵੀ ਸ਼ਾਇਦ ਬਦਲਾਅ ਆਏਗਾ ਤੇ ਉਸ ਸੰਦਰਭ ਦੇ ਵਿੱਚ ਉਹ ਲਾਜ਼ਮੀ ਹੈ ਇਹਦੇ ਪ੍ਰਤੀ ਜਿਹੜਾ ਸਾਰਥਕ ਫੈਸਲਾ ਲੈਣ ਦੇ ਲਈ ਭਾਰਤੀ ਜਨਤਾ ਪਾਰਟੀ ਅਤੇ ਕੇਂਦਰ ਸਰਕਾਰ ਅਹਿਮ ਕਦਮ ਪੁੱਟੇਗੀ। ਜੀ
ਡਾਕਟਰ ਸਾਹਿਬ, ਦੂਜੇ ਬੰਨੇ ਜਿਹੜੇ ਭਾਰਤ ਦੇ ਇੱਕ ਨਾਇਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਹੋਰ ਬਾਕੀ ਸ਼ਹੀਦਾਂ ਨੂੰ Bharat Ratna ਮਿਲਣ ਦੀ ਇੱਕ ਮੁੜ ਉਮੀਦ ਜਾਗੀ ਹੈ। ਸੰਸਦ ਦੇ ਸਰਦ ਰੁੱਤ ਦੇ ਵਿੱਚ ਮੈਂਬਰ ਪਾਰਲੀਮੈਂਟ punjab ਅਮਰ ਸਿੰਘ ਨੇ ਆਵਾਜ਼ ਵੱਡੇ ਪੱਧਰ ਉੱਤੇ ਬੁਲੰਦ ਕੀਤੀ ਹੈ। ਉਹਨਾਂ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਸੁਖਦੇਵ ਤੇ ਹੋਰ ਜਿਹੜੇ punjab ਨਾਲ ਸੰਬੰਧਿਤ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਰੋਲ ਨਿਭਾਇਆ, ਜਾਨਾਂ ਵਾਰੀਆਂ, ਉਹਨਾਂ ਲਈ Bharat Ratna ਅਵਾਰਡ ਦੀ ਜਿਹੜੀ ਕਿ ਵੱਡੇ ਪੱਧਰ ਉੱਤੇ ਮੰਗ ਕੀਤੀ ਹੈ, ਵਕਾਲਤ ਕੀਤੀ ਹੈ। ਡਾਕਟਰ ਸਾਹਿਬ, ਕੀ ਸਮਝਦੇ ਹੋ ਕਿ Bharat Ratna ਹੁਣ ਤੱਕ ਸਾਡੇ ਸ਼ਹੀਦਾਂ ਨੂੰ ਨਹੀਂ ਸੀ ਮਿਲ ਸਕਿਆ?
ਭਿੰਡਰ ਸਾਹਿਬ, ਅਸਲ ਦੇ ਵਿੱਚ ਕਾਨੂੰਨੀ ਨੁਕਤਾ ਨਿਗਾਹ ਤੋਂ ਹਾਲ ਤੱਕ ਤਾਂ ਕਈ ਸ਼ਹੀਦਾਂ ਨੂੰ ਤਾਂ ਇਹ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਜਾਂਦਾ, ਉਹ ਕਾਨੂੰਨੀ ਦਸਤਾਵੇਜ਼ਾਂ ਦੇ ਵਿੱਚ ਉਹ ਸਰਕਾਰ ਦੇ ਬਾਗੀ ਹੀ ਦਰਸਾਏ ਜਾਂਦੇ ਸੀ। ਇਸ ਤਰ੍ਹਾਂ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਕਿ ਸਰਦਾਰ ਅਮਰ ਸਿੰਘ ਨੇ ਅੱਜ ਆਪਣਾ ਇਹ ਕੇਸ ਪੁੱਟ ਅਪ ਕੀਤਾ, ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਬੜੀ ਜ਼ੋਰਦਾਰ ਢੰਗ ਦੇ ਨਾਲ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਕੌਮਾਂ ਦੇ ਵਿੱਚ ਸ਼ਹੀਦਾਂ ਦੀ ਕੀ ਮਹੱਤਤਾ ਹੁੰਦੀ ਹੈ ਤੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕੀਤਾ ਜਾ ਸਕਦਾ ਹੈ ਕੌਮ ਦੇ ਲਈ, ਦੇਸ਼ ਦੇ ਲਈ ਆਪਣੀ ਕੁਰਬਾਨੀਆਂ ਦੇਣ ਦੇ ਲਈ, ਕਿਉਂਕਿ ਸਿੱਖ ਧਰਮ ਦੇ ਵਿੱਚ ਇਬਾਦਤ ਅਤੇ ਸ਼ਹਾਦਤ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਹੈਗਾ।
ਹੂੰ ਹੂੰ ਹੂੰ
ਤੇ ਸਰਦਾਰ ਅਮਰ ਸਿੰਘ ਹੋਣਾ ਨੇ ਇਸ ਸੰਦਰਭ ਦੇ ਵਿੱਚ punjab ਦੇ ਇਤਿਹਾਸ ਨੂੰ ਦਰਸਾਇਆ ਤੇ ਕੁਰਬਾਨੀਆਂ ਦਾ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ punjab ਨੇ ਕੁਰਬਾਨੀਆਂ ਦਿੱਤੀਆਂ ਨੇ ਦੇਸ਼ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ, ਕੌਮ ਦੇ ਲਈ।
ਹੂੰ
ਇਸ ਤਰ੍ਹਾਂ ਉਹਨਾਂ ਦਾ ਸਨਮਾਨ ਕਰਨਾ ਬਣਦਾ ਤੇ ਉਹਨਾਂ ਸ਼ਹੀਦਾਂ ਨੂੰ Bharat Ratna ਪੁਰਸਕਾਰ ਦੇਣਾ ਬਣਦਾ। ਤਦ ਤਦ ਹੀ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ, ਉਹ ਸ਼ਹੀਦਾਂ ਤੋਂ ਪ੍ਰੇਰਣਾ ਲੈ ਕੇ ਆਪਣੇ ਕੌਮੀ ਜਜ਼ਬਾ ਉਹਨਾਂ ਦੇ ਵਿੱਚ ਬਲਵਾਨ ਹੋਏਗਾ। ਇਹ ਜ਼ਰੂਰੀ ਵੀ ਹੈ।
ਤੇ ਕਿਉਂਕਿ ਇਸ ਦੇ ਨਾਲ ਹੁਣ ਇਹ ਗੱਲ ਤੁਰੇਗੀ ਤੇ ਇਸ ਸੰਬੰਧੀ ਜਿਹੜੇ ਕਾਨੂੰਨੀ ਨੁਕਤਾ, ਜਿਹੜੇ ਕਾਨੂੰਨੀ ਦਾਅ ਪੇਚ ਸੀ ਜਾਂ ਕਾਨੂੰਨੀ ਜਿਹੜੀਆਂ ਰੁਕਾਵਟਾਂ ਸੀ, ਉਹ ਸਾਰੀਆਂ ਦੂਰ ਹੋ ਕੇ ਉਹਨਾਂ ਨੂੰ ਸ਼ਹਾਦਤ ਸ਼ਹੀਦਾਂ ਨੂੰ ਸਨਮਾਨ ਮਿਲੇਗਾ ਤੇ ਸ਼ਹੀਦਾਂ ਦੇ ਲਈ ਦੇਸ਼ ਤੇ ਕੌਮ ਦੇ ਵਿੱਚ ਜਾਗਰਤਾ ਆਏਗੀ। ਤੇ ਇਸ ਦੇ ਨਾਲ ਹੀ Punjab ਦਾ ਵੀ ਜੋ ਦਰਜਾ ਹੈ, ਕੌਮੀ ਆਜ਼ਾਦੀ ਦੇ ਵਿੱਚ ਜਿਹੜਾ ਯੋਗਦਾਨ ਹੈ, ਉਹ ਵੀ ਇੱਕ ਵਾਰ ਫਿਰ ਦੇਸ਼ ਦੇ ਸਾਹਮਣੇ, ਕੌਮ ਦੇ ਸਾਹਮਣੇ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਜਾਏਗਾ।
ਹੂੰ
ਜੀ ਭਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਆਪਾਂ ਜਿਹੜਾ ਜ਼ਿਕਰ ਕਰ ਰਹੇ ਸੀਗਾ Akal Takht ਸਾਹਿਬ ਵੱਲੋਂ ਅੱਜ ਹੋਈ ਬੈਠਕ, ਬੈਠਕ ਦੇ ਵਿੱਚ ਜਿਹੜਾ ਭਾਈ rajoana ਨੂੰ ਜਿਹੜੀ ਭੁੱਖ ਹੜਤਾਲ ਵਾਪਸ ਲੈਣ ਦੀ ਜਿਹੜੀ ਹੈ ਉਹਨਾਂ ਨੇ ਇੱਕ ਅਪੀਲ ਕੀਤੀ ਹੈ, ਕਿਉਂਕਿ ਭਾਈ rajoana ਸ੍ਰੀ Akal Takht ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਸਨਮਾਨ ਪਹਿਲਾਂ ਦਿੱਤਾ ਗਿਆ ਉਹ ਜਿੰਦਾ ਸ਼ਹੀਦ ਹੈ। ਖੈਰ, ਸ਼ਹੀਦਾਂ ਦੀ ਜਿਵੇਂ ਤੁਸੀਂ ਦੱਸਿਆ ਕਿ ਇਬਾਦਤ ਕਿਵੇਂ ਡਾਕਟਰ ਸਾਹਿਬ?
ਇਬਾਦਤ ਅਤੇ ਸ਼ਹਾਦਤ, ਇਬਾਦਤ।
ਹੂੰ ਇਹ ਦੋ ਵੱਡੀਆਂ ਚੀਜ਼ਾਂ ਨੇ। ਬਿਲਕੁਲ ਡਾਕਟਰ ਸਾਹਿਬ, ਆਪਾਂ ਅੱਗੇ ਆਈਏ। ਨਰਿੰਦਰ Tomar, ਜਿਨ੍ਹਾਂ ਬਾਰੇ ਆਪਾਂ ਜ਼ਿਕਰ ਕੀਤਾ ਸੀ ਕਿ ਸ਼ਾਇਦ ਉਹਨਾਂ ਦਾ ਪਾਰਲੀਮੈਂਟ ਦੇ ਵਿੱਚ ਆਖਰੀ ਭਾਸ਼ਣ ਕਿਉਂ ਨਾ ਹੋਵੇ, ਤੇ ਡਾਕਟਰ ਸਾਹਿਬ ਉਹ ਆਖਰੀ ਭਾਸ਼ਣ ਉਹਨਾਂ ਦਾ ਬਾਕੀ ਹੋ ਨਿਬੜਿਆ। ਉਹਨਾਂ ਨੇ ਅੱਜ ਆਪਣੇ ਅਹੁਦੇ ਤੋਂ, ਆਪਣੇ ਮੈਂਬਰ ਪਾਰਲੀਮੈਂਟ ਪਦ ਤੋਂ ਅਸਤੀਫਾ ਦੇ ਦਿੱਤਾ। ਨਰਿੰਦਰ Tomar ਸਮੇਤ ਜਿਹੜੇ ਹੋਰ ਭਾਜਪਾਈ ਜਿਹੜੇ ਮੰਤਰੀ ਸਨ ਕੇਂਦਰ ਦੇ ਵਿੱਚ ਜਾਂ ਉਹ ਐਮਪੀ ਸਨ, ਉਹਨਾਂ ਸਾਰਿਆਂ ਨੇ ਅੱਜ ਰਿਜ਼ਾਈਨ ਦੇ ਦਿੱਤਾ। ਤੇ ਹੁਣ ਕੀ ਕਿਆਸ ਰਾਈਆਂ ਨੇ ਕਿ ਨਰਿੰਦਰ Tomar, ਜਿਹੜੀ ਆਪਾਂ ਜ਼ਿਕਰ ਕਰ ਰਹੇ ਸੀ ਕਿ ਮੱਧ ਪ੍ਰਦੇਸ਼ ਦੀ ਸੀਐਮ ਦੀ ਦੌੜ ਦੇ ਵਿੱਚ ਨੇ, ਸੀਐਮ ਦੀ ਕੁਰਸੀ ਦੇ ਵਿੱਚ, ਉਹ ਉਹਨਾਂ ਦੇ ਨਸੀਬ ਵਿੱਚ ਆਉਂਦੀ ਹੈ ਜਾਂ ਨਹੀਂ ਉਹ ਗੱਲ ਵੱਖਰੀ ਹੈ, ਪਰੰਤੂ ਫਿਲਹਾਲ ਜਿਹੜਾ ਉਹ ਖੇਤੀਬਾੜੀ ਮੰਤਰੀ ਮੈਂਬਰ ਪਾਰਲੀਮੈਂਟ ਤੋਂ ਸੁਰਖਰੂ ਹੋ ਗਏ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਰਾਜਨੀਤੀ ਦੇ ਵਿੱਚ ਬਹੁਤ ਕੁਝ ਉਥਲ-ਪੁਥਲ ਹੋ ਰਹੀ ਹੈ, ਬਦਲਾਅ ਹੋ ਰਿਹਾ ਹੈ ਤੇ ਨਵੀਂ ਲੀਡਰਸ਼ਿਪ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ। ਕੇਂਦਰ ਦੇ ਵਿੱਚੋਂ ਕੇਂਦਰੀ ਮੰਤਰੀ ਦੇ ਤੌਰ ਤੇ ਸ਼੍ਰੀ ਨਰਿੰਦਰ Tomar ਨੇ ਆਪਣਾ ਅਸਤੀਫਾ ਦੇ ਦਿੱਤਾ ਪਾਰਲੀਮੈਂਟ ਮੈਂਬਰ ਦੇ ਤੌਰ ਤੇ, ਤੇ ਹੁਣ ਉਹ ਮੱਧ ਪ੍ਰਦੇਸ਼ ਵਿਧਾਨ ਸਭਾ ਦੇ ਵਿੱਚ ਆਪਣਾ ਸਕ੍ਰਿਆ ਹੋਣਗੇ ਤੇ ਜਿੱਥੋਂ ਤੱਕ ਸੰਭਾਵਨਾਵਾਂ ਲੱਗਦੀਆਂ ਨੇ ਉਹ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਪਦ ਦੇ ਗੰਭੀਰ ਦਾਅਵੇਦਾਰ ਨੇ। ਜਿੱਥੋਂ ਤੱਕ ਸ਼੍ਰੀ ਸ਼ਿਵਰਾਜ ਚੌਹਾਨ ਜੀ ਦਾ ਸੰਬੰਧ ਹੈ, ਉਹਨਾਂ ਵੱਲੋਂ ਪਹਿਲਾਂ ਹੀ ਆ ਚੁੱਕਿਆ ਕਿ ਮੈਂ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸ਼ਾਮਲ ਨਹੀਂ ਹਾਂ ਤੇ ਨਾ ਹੀ ਪਹਿਲਾਂ ਮੈਂ ਕਦੇ ਉਹ ਕੀਤਾ, ਮੈਨੂੰ ਜੋ ਪਾਰਟੀ ਕਹੇਗੀ ਮੈਂ ਉਸ ਦਾ ਹੁਕਮ ਪੂਰਾ ਮੰਨਾਂਗਾ। ਇਹੋ ਹੀ ਆ ਕਿ ਇਸ ਦੇ ਵਿੱਚ ਵੀ ਕੇਂਦਰ ਸਰਕਾਰ ਜਾਂ ਸੈਂਟਰਲ ਲੀਡਰਸ਼ਿਪ ਜਾਂ ਮੋਟੇ ਤੌਰ ਤੇ ਜੇ ਕਿਹਾ ਜਾ ਸਕਦਾ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਇੰਨੇ ਸ਼ਕਤੀਸ਼ਾਲੀ ਹੋ ਚੁੱਕੇ ਨੇ, ਉਹ ਜੋ ਵੀ ਚਾਹਣਗੇ ਉਹਨਾਂ ਦੀ ਇੱਛਾ ਦੇ ਮੁਤਾਬਕ ਹੀ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਜਾਂ ਉੱਥੋਂ ਦੇ ਮੰਤਰੀ ਮੰਡਲ ਦਾ ਗਠਨ ਹੋਏਗਾ। ਉਹਨਾਂ ਦੀ ਇੱਛਾ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਇਹਨਾਂ ਰਾਜਾਂ ਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਨਰਿੰਦਰ Tomar ਨੂੰ ਲੈ ਕੇ ਜਿਹੜਾ ਮੱਧ ਪ੍ਰਦੇਸ਼ ਦੀ ਸੀਐਮ ਕੁਰਸੀ ਸੰਬੰਧੀ ਗੱਲ ਤੋਰ ਰਹੇ ਸੀ, ਤਾਂ ਨਰਿੰਦਰ Tomar ਤੋਂ ਇਲਾਵਾ ਇੱਕ ਦੋ ਚਿਹਰੇ ਉੱਥੇ ਹੋਰ ਵੀ ਨੇ ਇਸ ਦੌੜ ਦੇ ਵਿੱਚ। ਖੈਰ, ਜੇਕਰ ਵੱਡੇ ਪੱਧਰ ਉੱਤੇ ਸੂਤਰਾਂ ਦੇ ਹਵਾਲੇ ਤੋਂ ਆਪਾਂ ਇਹ ਗੱਲ ਨੂੰ ਅੱਗੇ ਵਧਾਈਏ ਤਾਂ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਸ਼ਾਇਦ ਤਿੰਨਾਂ ਰਾਜਾਂ ਦੇ ਵਿੱਚ ਜਿੱਥੇ ਭਾਜਪਾ ਹੁਣ ਕਾਮਯਾਬ ਹੋਈ ਹੈ, ਨਵੇਂ ਚਿਹਰਿਆਂ ਨੂੰ ਅੱਗੇ ਲੈ ਕੇ ਆ ਰਹੀ ਹੈ। ਕਹਿਣ ਦਾ ਭਾਵ ਕਿ ਜਿਹੜੇ ਪੁਰਾਣੇ ਉੱਥੇ ਮੁੱਖ ਮੰਤਰੀ ਪਦ ਨੂੰ ਹੰਢਾ ਚੁੱਕੇ ਹੈ ਜਾਂ ਹੰਢਾ ਰਹੇ ਸੀ, ਉਹਨਾਂ ਨੂੰ ਹੁਣ ਲਾਂਭੇ ਕੀਤਾ ਜਾ ਰਿਹਾ।
ਭਿੰਡਰ ਸਾਹਿਬ, ਇਹ ਸਾਰਾ ਕੁਝ ਸਾਰੀਆਂ ਪੇਸ਼ਬੰਦੀਆਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਵੀ ਤੇ ਪ੍ਰਧਾਨ ਮੰਤਰੀ ਜੀ ਵੱਲੋਂ ਆਪਣੀ ਸਾਰੀਆਂ ਸ਼ਕਤੀਆਂ ਦਾ ਆਕਲਨ ਕਰਨ ਤੋਂ ਬਾਅਦ ਹੀ ਇਸ ਤਰ੍ਹਾਂ ਦਾ ਉਹ ਪੂਰੀਆਂ ਗੋਟੀਆਂ ਫਿੱਟ ਕਰਨਗੇ, ਜਿਸ ਤਰ੍ਹਾਂ ਕਿ ਅਮਿਤ ਸ਼ਾਹ ਔਰ ਸ਼੍ਰੀ ਨਰਿੰਦਰ ਮੋਦੀ ਜੀ ਚਾਹਣਗੇ ਤੇ ਇਹ ਤਿੰਨੇ ਰਾਜਾਂ ਦੇ ਵਿੱਚ ਉਸ ਤਰ੍ਹਾਂ ਦਾ ਉਹ ਆਪਣਾ ਨਵੇਂ ਚਿਹਰੇ ਵੀ ਆ ਸਕਦੇ ਨੇ। ਇਹ ਸੰਭਾਵਨਾਵਾਂ ਪ੍ਰਬਲ ਨੇ, ਕਿਉਂਕਿ ਜ਼ਰੂਰੀ ਹੁੰਦਾ ਹੈ ਕਿ ਕਈ ਵਾਰ ਕਈ ਲੀਡਰ ਇੰਨੇ ਕੁ ਸਟੇਟਾਂ ਦੇ ਵਿੱਚ ਪਾਵਰਫੁਲ ਹੋ ਜਾਂਦੇ ਨੇ, ਉਹ ਸੈਂਟਰਲ ਲੀਡਰਸ਼ਿਪ ਦੇ ਲਈ ਖਤਰਾ ਬਣਦੇ ਨੇ, ਜਾਂ ਵੈਸੇ ਵੀ ਕਈ ਵਾਰ ਨਵੇਂ ਚਿਹਰਿਆਂ ਨੂੰ ਲਿਆਉਣ ਦਾ, ਨਵੀਂ ਲੀਡਰਸ਼ਿਪ ਨੂੰ ਉਭਾਰਨ ਦੀ ਇਹ ਇੱਕ ਕਵਾਇਦ ਹੁੰਦੀ ਹੈ ਤਾਂ ਜੋ ਇਸ ਤਰ੍ਹਾਂ ਦਾ ਇੱਕ ਸੰਤੁਲਨ ਬਣਿਆ ਰਹੇ।
ਹੂੰ ਹੂੰ
ਹੁਣ ਜਿਵੇਂ ਨਰਿੰਦਰ Tomar ਜੀ ਐਮਪੀ ਦੇ ਵਿੱਚ ਆਪਣੇ ਸਕ੍ਰਿਆ ਹੋਣਗੇ, ਹੋ ਸਕਦਾ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਵੀ ਲਾਇਆ ਜਾ ਸਕਦਾ, ਕੋਈ ਹੋਰ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਪਰੰਤੂ ਇਹ ਤਾਂ ਤੈਅ ਹੋ ਗਿਆ ਨਾ ਉਹ ਵੀ ਕੇਂਦਰ ਦੇ ਵਿੱਚ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਹੁਣ ਉਹ ਮੱਧ ਪ੍ਰਦੇਸ਼ ਦੇ ਵਿੱਚ ਆਪਣੀ ਸ਼ਕਤੀਆਂ, ਆਪਣੀ ਤਾਕਤ ਦਾ ਮੁਜ਼ਾਹਰਾ ਕਰਨਗੇ।
ਹੂੰ ਬਿਲਕੁਲ ਡਾਕਟਰ ਸਾਹਿਬ, ਨਰਿੰਦਰ Tomar ਹੋਰਾਂ ਨੇ ਇੱਕ ਐਮਪੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਇੱਕ ਐਮਪੀ ਮੱਲ ਲਿਆ। ਕਹਿਣ ਦਾ ਭਾਵ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਨੇ ਹੁਣ ਰਿਜ਼ਾਈਨ ਦੇ ਦਿੱਤਾ ਹੈ ਤੇ ਮੱਧ ਪ੍ਰਦੇਸ਼ ਦੀ ਰਾਜਨੀਤੀ ਦੇ ਵਿੱਚ ਹੁਣ ਉਹ ਸਰਗਰਮ ਹੋ ਜਾਣਗੇ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਦੇ ਵਿੱਚ ਉਠਕ ਪਟਕ ਹੋਣੀ ਹੈ, ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਉਸ ਦੇ ਵਿੱਚ ਸਾਰੇ ਆਪੋ ਆਪਣੇ ਨੁਮਾਇੰਦਿਆਂ ਨੂੰ ਬਿਠਾਇਆ ਜਾਣਾ ਤੇ ਸਾਰੀ ਆ ਉਸ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਨੂੰ ਕਿਸ ਤਰ੍ਹਾਂ ਆਪਣੇ ਹੱਕ ਦੇ ਵਿੱਚ ਕਰਨਾ, ਇਸ ਦੇ ਲਈ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਕੇਂਦਰੀ ਲੀਡਰਸ਼ਿਪ, ਪ੍ਰਧਾਨ ਮੰਤਰੀ, ਹੋਮ ਮਿਨਿਸਟਰ, ਜੋ ਵੀ ਜਿਹੜੇ ਪਾਵਰਫੁੱਲ ਉੱਥੇ ਦੇ ਦਿੱਲੀ ਦੇ ਸੱਤਾ ਦੇ ਕਾਬਜ਼ ਨੇ, ਉਹ ਆਪਣੀ ਸਾਰੀਆਂ ਸਮਰੱਥਾਵਾਂ ਨੂੰ ਆਉਣ ਵਾਲੀਆਂ ਇਲੈਕਸ਼ਨ ਦੇ ਚੌਵੀ ਦੇ ਲਈ ਪੂਰੀ ਤਰ੍ਹਾਂ ਫਿੱਟ ਕਰਨਗੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਹੇ ਇਸ ਦੇ ਸੰਦਰਭ ਦੇ ਵਿੱਚ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਹ ਵੱਖ-ਵੱਖ ਪਹਿਲੂ ਜਿਨ੍ਹਾਂ ਦੇ ਵਿੱਚ ਭਾਰਤ ਰਤਨ ਸਾਡੇ ਸ਼ਹੀਦਾਂ ਨੂੰ ਮਿਲਣ ਦੀ ਜਿਹੜੀ ਇੱਕ ਸੰਭਾਵਨਾ ਮੁੜ ਤੁਰੀ ਹੈ, ਪਾਰਲੀਮੈਂਟ ਦੇ ਵਿੱਚ ਅੱਜ ਇੱਕ ਆਵਾਜ਼ ਗੂੰਜੀ ਹੈ ਤੇ ਜਿਹੜੇ ਇਸ ਤੋਂ ਇਲਾਵਾ ਹੋਰ ਜਿਹੜੇ ਉਭਰੇ ਮਾਮਲੇ ਸੀ ਉਹ ਆਪਾਂ ਵਿਸਤਾਰਪੂਰਵਕ ਸਾਂਝੇ ਕੀਤੇ ਹੈ। ਚੈਨਲ e-Mission Punjabi ਲਈ ਤੁਸੀਂ ਆਪਣਾ ਸਮਾਂ ਦਿੱਤਾ, ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
E-Mission Punjabi.